ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਦਾ ਜੋ ਆਪਣਾ ਟੌਪਿਕ ਆ, ਉਹ ਹੈ ਦੰਦਾਂ ਦੀ ਬਿਮਾਰੀਆਂ ਨੂੰ ਲੈ ਕੇ। ਸੋ ਥੋੜੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਰਿਆਂ ਦੇ ਨਾਲ ਸ਼ੇਅਰ ਕਰਾਂਗੇ ਕਿ ਜਿਨ੍ਹਾਂ ਨੂੰ ਦੰਦਾਂ ਦੀ ਸਮੱਸਿਆ ਆ। ਸੋ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਭੈਣ ਭਰਾ ਹੈਗੇ ਆ, ਉਹ ਲਾਈਵ ਤੇ ਇਕੱਠੇ ਹੋ ਜਾਣ ਤੇ ਫਿਰ ਆਪਾਂ ਵਿਚਾਰ ਕਰਦੇ ਹਾਂ ਕਿ ਜਿਨ੍ਹਾਂ ਨੂੰ ਦੰਦਾਂ ਦੀ ਸਮੱਸਿਆ ਆ। ਦੰਦਾਂ ਦੀ ਸਮੱਸਿਆ ਅੱਜ ਕੱਲ ਤਕਰੀਬਨ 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 ਸਾਰਿਆਂ ਨੂੰ ਹੀ ਆ। ਰੀਜ਼ਨ ਕੀ ਹੋਇਆ ਕਿ ਦੇਖੋ, ਪਹਿਲੇ ਸਮੇਂ ਦੇ ਵਿੱਚ ਉਹ ਦਾਤਣ ਕਰਦੇ ਹੁੰਦੇ ਸੀ, ਆ ਪੇਸਟ ਨਹੀਂ ਹੁੰਦੀਆਂ ਸੀ, ਤੇ ਉਹ ਦਾਤਣ ਜਦੋਂ ਕਰਨੀ ਸੀ ਤਾਂ ਇੱਕ ਤਾਂ ਦੰਦਾਂ ਨੂੰ ਆਪਾਂ ਦਬਾਉਂਦੇ ਸੀ ਤੇ ਦਾਤਣ ਦੇ ਵਿੱਚੋਂ ਜੋ ਉਹਦਾ ਲਿਕੁਇਡ ਬਣ ਕੇ ਨਿਕਲਦਾ ਸੀ, ਲਾਰ ਬਣਦੀ ਸੀ, ਉਹ ਸਾਡੇ ਮਸੂੜਿਆਂ ਦੇ ਵਿੱਚ ਜਾਂਦੀ ਸੀ। ਜਦੋਂ ਮਸੂੜਿਆਂ ਦੇ ਵਿੱਚ ਜਾਂਦੀ ਸੀ ਤਾਂ ਮਸੂੜੇ ਸਟਰੋਂਗ ਬਣ ਜਾਂਦੇ ਸੀ ਤੇ ਸਟਰੋਂਗ ਮਸੂੜਿਆਂ ਤੋਂ, ਦੰਦਾਂ ਤੋਂ ਜੋ ਮਰਜ਼ੀ ਖਾਈ ਪੀ ਜਾਓ। ਤੇ ਲੋਕਾਂ ਨੇ ਇੱਕ ਰੂਟੀਨ ਬਣਾਈ ਹੁੰਦੀ ਸੀ ਕਿ ਆਪਾਂ ਦਾਤਣ ਕਰਨੀ ਹੀ ਕਰਨੀ ਹੈ। ਗੱਲਾਂ ਬਾਤਾਂ ਕਰਦੇ ਕਰਦੇ ਉਹ ਦਾਤਣ ਕਰ ਲੈਂਦੇ ਸੀ, ਪਤਾ ਹੀ ਨਹੀਂ ਲੱਗਦਾ ਹੁੰਦਾ ਸੀ। ਹੁਣ ਅੱਜ ਕੱਲ੍ਹ ਜਿਹੜੇ ਬੱਚੇ ਆ, ਉਹਨਾਂ ਦੇ ਤੁਸੀਂ ਦੇਖੇ ਹੋਣੇ ਕਿ ਦੰਦ ਕਿੱਦਾਂ ਕਾਲੇ ਹੋ ਜਾਂਦੇ, ਟੁੱਟ ਜਾਂਦੇ, ਭੁਰ ਜਾਂਦੇ ਆ। ਸੋ ਪਰਮੀਤ ਨੂੰ ਵੀ ਆਪਾਂ ਇੱਕ ਆਦਤ ਪਾਈ ਕਿ ਬੇਟਾ, ਕੁਛ ਵੀ ਖਾਓ, ਜਦੋਂ ਮਰਜ਼ੀ ਖਾਓ, ਪਰ ਉਸ ਤੋਂ ਬਾਅਦ ਤੁਸੀਂ ਕੁਰਲੀ ਜ਼ਰੂਰ ਕਰੋ, ਕੁੱਲਾ ਕਰੋ, ਪਾਣੀ ਨੂੰ ਇੱਧਰ ਉੱਧਰ ਕਰਕੇ ਬਾਹਰ ਕੱਢ ਦਿਓ, ਤਾਂ ਜੋ ਦੰਦਾਂ ਦੇ ਵਿੱਚ ਉਹ ਕੁਛ ਫਸਿਆ ਨਾ ਰਹਿ ਜਾਵੇ। ਜੇ ਸਾਡੇ ਮੰਨ ਲਓ ਆਪਾਂ ਰਾਤ ਨੂੰ ਰੋਟੀ ਖਾਧੀ ਆ ਤੇ ਦੰਦਾਂ ਦੇ ਵਿੱਚ ਆਪਣੇ ਕੁਛ ਨਾ ਕੁਛ ਖਾਣਾ ਫਸਿਆ ਰਹਿ ਗਿਆ, ਤੇ ਮੰਨ ਲਓ ਆਪਾਂ ਜੇ ਦਸ ਵਜੇ ਵੀ ਸੌਂ ਗਏ ਆ, ਸਵੇਰ ਨੂੰ ਪੰਜ ਵਜੇ ਉੱਠੇ ਆ, ਛੇ ਵਜੇ ਉੱਠੇ ਆ, ਸੱਤ ਵਜੇ ਉੱਠੇ ਆ, ਤਾਂ ਸਾਰੀ ਰਾਤ ਉਹ ਦਾਣਾ ਜਿਹੜਾ ਖਾਣਾ ਸੀ ਉਹ ਦੰਦਾਂ ਦੇ ਵਿੱਚ ਫਸਿਆ ਰਹਿਣ ਕਰਕੇ, ਇਹ ਇੱਕ ਦਿਨ ਦੀ ਗੱਲ ਨਹੀਂ ਹੈ, ਇਹ ਆਪਣੀ ਲਾਈਫ ਦੇ ਵਿੱਚ ਰੈਗੂਲਰ ਹੋ ਰਿਹਾ ਕਿ ਜਿਹੜੀ ਦੰਦਾਂ ਦੇ ਵਿੱਚ ਫਸਣ ਦੀ, ਖਾਣਾ ਫਸਣ ਦੀ ਪ੍ਰਕਿਰਿਆ ਆ, ਇਹ ਰੈਗੂਲਰ ਚੱਲਦੀ ਆ। ਸੋ ਜਦੋਂ ਰੈਗੂਲਰ ਚੱਲਦੀ ਆ ਤਾਂ ਦੰਦਾਂ ਦੇ ਵਿੱਚ ਪੇਨ ਹੋਣੀ ਸ਼ੁਰੂ ਹੋ ਜਾਂਦੀ, ਕੀੜਾ ਲੱਗ ਜਾਂਦਾ। ਸੋ ਅੱਜ ਤੁਹਾਨੂੰ ਦੋ ਤਿੰਨ ਨੁਸਖੇ ਦੱਸੂਗਾ, ਤੁਹਾਨੂੰ ਜੇ ਦੰਦਾਂ ਦੇ ਨਾਲ ਰਿਲੇਟਡ ਕੋਈ ਵੀ ਸਮੱਸਿਆ ਆ ਤਾਂ ਉਹ ਸਾਰੀ ਠੀਕ ਹੋ ਜਾਊਗੀ। ਸਭ ਤੋਂ ਪਹਿਲਾਂ ਜੋ ਆ, ਇਨਫੈਕਸ਼ਨ ਦੰਦਾਂ ਦੇ ਵਿੱਚ, ਮਸੂੜੇ ਸੁੱਜ ਜਾਂਦੇ ਆ, ਖੂਨ ਨਿਕਲਦਾ, ਬਲੀਡਿੰਗ ਹੁੰਦੀ ਆ, ਇਨਫੈਕਸ਼ਨ ਹੋ ਗਈ ਆ, ਪੀਕ ਵੀ ਆ, ਦੰਦਾਂ ਦੀ ਜਿਹੜੀ ਸਮੱਸਿਆ ਆ, ਇਹਦੇ ਵਾਸਤੇ ਤੁਸੀਂ ਹਲਦੀ ਦਾ ਪਾਣੀ ਥੋੜ੍ਹੇ ਕੁ ਦਿਨ ਲਗਾਤਾਰ ਪੀ ਲਓ। ਥੋੜ੍ਹਾ ਜਿਹਾ ਪਾਣੀ ਲਵੋ, ਵਿੱਚ ਅੱਧੇ ਚਮਚ ਤੋਂ ਵੀ ਘੱਟ ਹਲਦੀ ਲੈ ਕੇ ਤੁਸੀਂ ਉਹ ਪੀ ਲਓ, ਤੁਹਾਡੀ ਜਿਹੜੀ ਇਨਫੈਕਸ਼ਨ ਆ ਉਹ ਬਿਲਕੁਲ ਠੀਕ ਹੋ ਜਾਊਗੀ। ਦੂਜੇ ਨੰਬਰ ਤੇ ਪਾਣੀ ਨਹੀਂ ਪੀਣਾ। ਤੁਸੀਂ ਕੀ ਕਰੋ, ਹਲਦੀ ਥੋੜ੍ਹੀ ਜਿਹੀ ਹੱਥ ਚੁਟਕੀ ਬਰਾਬਰ ਲੈ ਕੇ ਜਿੱਥੇ ਵੀ ਤੁਹਾਡੇ ਮਸੂੜੇ ਦੇ ਵਿੱਚ ਕੋਈ ਸੋਜ ਆ, ਕੋਈ ਕੀੜਾ ਆ, ਉਹ ਹਲਦੀ ਨੂੰ ਉੱਥੇ ਇਸ ਤਰੀਕੇ ਰੱਖ ਲਓ। ਉਹਨੂੰ ਪੰਦਰਾਂ ਵੀਹ ਮਿੰਟ ਉੱਥੇ ਪਈ ਰਹਿਣ ਦਿਓ ਹਲਦੀ ਨੂੰ, ਤੁਹਾਡੀ ਇਨਫੈਕਸ਼ਨ ਦੂਰ ਹੋ ਜਾਊਗੀ। ਤੀਸਰੇ ਨੰਬਰ ਤੇ ਤੀਸਰੇ ਨੰਬਰ ਦਾ ਨੁਸਖਾ ਨੋਟ ਕਰੋ। ਜੇ ਇਹ ਵੀ ਨਹੀਂ ਕਰਨਾ ਤੁਸੀਂ, ਫਟਕੜੀ ਆਉਂਦੀ ਆ, ਸਾਰਿਆਂ ਨੂੰ ਪਤਾ ਕਿ ਫਟਕੜੀ ਆਉਂਦੀ ਆ। ਉਹ ਫਟਕੜੀ ਤੁਸੀਂ ਲੈ ਕੇ ਇੰਨਾ ਕੁ ਪੀਸ ਉਹਦਾ ਲੈ ਕੇ ਪਾਣੀ ਵਿੱਚ ਘੋਲ ਲਓ। ਘੋਲ ਕੇ ਉਹਦੀ ਉਹਦਾ ਕੁੱਲਾ ਕਰੋ ਉਸ ਪਾਣੀ ਦਾ। ਤੁਹਾਡੇ ਕਿਤੇ ਵੀ ਦਰਦ ਆ, ਸੋਜ ਆ, ਇਨਫੈਕਸ਼ਨ ਆ, ਕੀੜਾ ਲੱਗਾ ਆ, ਦੰਦ ਕਾਲਾ ਹੋ ਗਿਆ ਆ, ਉਹ ਤੁਹਾਡਾ ਠੀਕ ਹੋ ਜਾਊ। ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਤੁਸੀਂ ਕਰ ਸਕਦੇ ਆ। ਪੂਰੀ ਜ਼ਿੰਦਗੀ ਤੁਹਾਡੇ ਦੰਦਾਂ ਦੇ ਵਿੱਚ ਪੇਨ ਨਹੀਂ ਹੋਊਗੀ। ਇਹ ਇੱਕ ਪੁਰਾਣੇ ਹਕੀਮ ਦੇ ਕੋਲੋਂ ਮੈਂ ਨੁਸਖਾ ਦੇਖਿਆ ਸੀ, ਉਹਨਾਂ ਨੇ YouTube ਤੇ ਪਾਇਆ ਸੀ ਤੇ ਬਹੁਤ ਭੈਣਾਂ ਭਰਾਵਾਂ ਨੂੰ ਮੈਂ ਦੱਸਿਆ, ਮੈਂ ਖੁਦ ਕਰਦਾ। ਦੰਦਾਂ ਦੇ ਉੱਤੇ ਪੀਲਾ ਪੀਲਾ ਜੰਮ ਜਾਂਦਾ ਨਾ, ਉਹ ਵੀ ਫਟਕੜੀ ਦੇ ਨਾਲ ਠੀਕ ਹੋ ਜਾਊ। ਤੁਸੀਂ ਜਿਹੜਾ ਪਾਣੀ ਲੈਣਾ ਨਾ, ਇਹਦਾ ਫਟਕੜੀ ਵਿੱਚ ਪਾਣੀ ਪਾਉਣਾ, ਥੋੜ੍ਹਾ ਜਿਹਾ ਕੋਸਾ ਲਿਓ, ਗੁਨਗੁਨਾ ਪਾਣੀ, ਤੇ ਇਹਦੇ ਵਿੱਚ ਤੁਸੀਂ ਲੂਣ ਵੀ ਮਿਲਾ ਸਕਦੇ ਆ। ਉਹ ਲੂਣ ਕੀ ਆਵੇ, ਦਰਦ ਨੂੰ ਜਲਦੀ ਰਿਕਵਰ ਕਰਦਾ। ਇੱਕ ਹੋਰ ਨੋਟ ਕਰੋ, ਇੱਕ ਤੁਹਾਨੂੰ ਨੁਸਖਾ ਹੋਰ ਦੱਸ ਦਿੰਦਾ ਦੰਦਾਂ ਤੋਂ। ਬਹੁਤ ਨੁਸਖੇ ਆ, ਜੋ ਮਰਜ਼ੀ ਕਰੀ ਜਾਓ, ਕਿਉਂਕਿ ਆਪਾਂ ਡਾਕਟਰਾਂ ਕੋਲ ਜਾ ਕੇ ਤਾਂ ਜਿੰਨੇ ਮਰਜ਼ੀ ਟਰੀਟਮੈਂਟ ਕਰਾ ਸਕਦੇ ਆ, ਉਹਦੀ ਕੋਈ ਦਿੱਕਤ ਨਹੀਂ ਹੈ, ਪੈਸੇ ਲੱਗਣੇ। ਘਰ ਦੇ ਵਿੱਚ ਆਪਾਂ ਫ੍ਰੀ 'ਚ ਇਲਾਜ ਕਰ ਸਕਦੇ ਹਾਂ। ਤੁਹਾਨੂੰ ਬਾਅਦ ਦੇ ਵਿੱਚ ਮੈਂ ਇਹਦਾ ਪਰਹੇਜ਼ ਵੀ ਦੱਸਦਾ ਹਾਂ ਕਿ ਜਿਨ੍ਹਾਂ ਦੇ ਦੰਦ ਹਜੇ ਠੀਕ ਆ, ਉਹਨਾਂ ਨੇ ਆਪਣੇ ਦੰਦ ਕਿਵੇਂ ਮੋਤੀਆਂ ਵਰਗੇ ਠੀਕ ਰੱਖਣੇ ਆ। ਅੱਛਾ, ਜਿਹੜਾ ਚੌਥਾ ਨੁਸਖਾ ਆ ਉਹ ਹੈਗਾ ਸਰ੍ਹੋਂ ਦਾ ਤੇਲ ਤੇ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਪੇਸਟ ਜਿਹਾ ਬਣਾ ਕੇ ਬਰੱਸ਼ ਨਾਲ ਲਾ ਕੇ ਤੁਸੀਂ ਸਾਰੇ ਪਾਸੇ ਉਹਦਾ ਬਰੱਸ਼ ਕਰੋ। ਲਓ ਜੀ, ਜਿੰਨੀਆਂ ਵੀ ਦੰਦਾਂ ਨਾਲ ਰਿਲੇਟਡ ਸਮੱਸਿਆ ਹੈ ਉਹ ਸਾਰੀਆਂ ਠੀਕ ਹੋ ਜਾਊਗੀ। ਹੁਣ ਗੱਲ ਕਰਦੇ ਹਾਂ ਕਿ ਦੰਦਾਂ ਦੀ ਜਿਹੜੀ ਸਮੱਸਿਆ ਆ ਉਹ ਸਾਡੇ ਨਾ ਹੋਵੇ, ਉਹਦੇ ਵਾਸਤੇ ਕੀ ਕਰੀਏ। ਦੇਖੋ ਦੋਸਤੋ, ਇੱਕ ਸੈਂਸੋਡਾਈਨ ਆਉਂਦੀ ਆ, ਉਹ ਤਾਂ ਤੁਸੀਂ ਨਾ ਲਓ, ਸਭ ਤੋਂ ਬੇਕਾਰ ਆ ਉਹ। ਕੋਈ ਰੋਕਥਾਮ ਨਹੀਂ ਹੁੰਦੀ। ਤੁਹਾਡੇ ਦੰਦਾਂ ਦੇ ਵਿੱਚ ਜੇ ਕੀੜਾ ਲੱਗ ਗਿਆ ਆ ਤਾਂ ਉਹ ਝੰਝਨਾਹਟ ਤੁਹਾਡੇ ਹੋਣੀ ਹੀ ਹੋਣੀ ਆ। ਇਸ ਤੋਂ ਚੰਗਾ ਕੀ ਆ, ਹਿਮਾਲਿਆ ਦੀ ਕੰਪਲੀਟ ਕੇਅਰ ਟੂਥਪੇਸਟ ਆਉਂਦੀ ਆ, ਉਹ ਲੈ ਲਿਓ, ਸਾਰਿਆਂ ਨਾਲੋਂ ਵਧੀਆ ਹੈ। ਉਹ ਲੈ ਕੇ ਤਾਂ ਤੁਸੀਂ ਪੇਸਟ ਸਵੇਰੇ ਸ਼ਾਮ ਕਰੋ। ਰਾਤ ਦਾ ਖਾਣਾ ਖਾਣ ਤੋਂ ਬਾਅਦ ਤੁਹਾਡੇ ਦੰਦਾਂ ਦੇ ਵਿੱਚ ਖਾਣਾ ਫਸਿਆ ਨਹੀਂ ਹੋਣਾ ਚਾਹੀਦਾ। ਜੇ ਫਸ ਗਿਆ ਦੋ ਸਾਲਾਂ ਨੂੰ, ਤਿੰਨਾਂ ਸਾਲਾਂ ਨੂੰ, ਪੰਜ ਜਾਂ ਦਸਾਂ ਸਾਲਾਂ ਤੱਕ ਤੁਹਾਡੇ ਦੰਦ ਜ਼ਰੂਰ ਗਲਣਗੇ, ਕੀੜਾ ਲੱਗੂਗਾ, ਫਿਰ ਤੱਤਾ ਠੰਡਾ ਲੱਗਣਾ, ਫਿਰ ਇੰਨੀ ਜ਼ਿਆਦਾ ਇਨਫੈਕਸ਼ਨ ਵੱਧ ਜਾਣੀ ਆ ਵੀ ਤੁਹਾਡੇ ਸੋਜ ਪੈ ਜਾਣੀ ਮਸੂੜਿਆਂ ਤੇ, ਠੀਕ ਹੈ। ਜਦੋਂ ਸੋਜ ਪੈ ਗਈ, ਫਿਰ ਡਾਕਟਰ ਕੋਲ ਜਾਣਾ ਪੈਣਾ। ਫਿਰ ਉਹਨਾਂ ਨੇ ਕੀ ਕਰਨਾ ਆ ਕਿ ਉਹ ਫਿਲਿੰਗ ਕਰਦੇ ਆ, ਹਨਾ, ਪਹਿਲਾਂ ਫਿਲਿੰਗ ਕਰਦੇ ਆ। ਜੇ ਤੁਸੀਂ ਫਿਲਿੰਗ ਨੂੰ ਸਾਂਭ ਲਿਆ ਤਾਂ ਵੀ ਠੀਕ ਆ, ਜੇ ਤੁਹਾਡੇ ਕੋਲੋਂ ਫਿਲਿੰਗ ਵੀ ਸਾਂਭੀ ਨਹੀਂ ਗਈ, ਉਸ ਤੋਂ ਬਾਅਦ ਰੂਟ ਕਨਾਲ ਕਰਦੇ ਆ। ਜਿਹੜਾ ਜੜ੍ਹ ਹੁੰਦੀ ਆ, ਉਹਨੂੰ ਡਿਸਕਨੈਕਟ ਕਰ ਦਿੰਦੇ ਆ। ਦੰਦ ਦੀ ਜਿਹੜੀ ਜੜ੍ਹ ਹੁੰਦੀ ਆ, ਨਾੜਾਂ ਹੁੰਦੀਆਂ, ਡਿਸਕਨੈਕਟ ਹੋ ਜਾਂਦੀਆਂ। ਫਿਰ ਉਹਦੇ ਤੇ ਫਿਲਿੰਗ ਕਰਦੇ ਆ, ਫਿਰ ਕੈਪ ਚੜਾਉਂਦੇ ਆ। ਜੇ ਤੁਹਾਡੇ ਕੋਲ ਕੈਪ ਵੀ ਨਹੀਂ ਸਾਂਭਿਆ ਗਿਆ, ਕੈਪ ਕਾ ਚਾੜ੍ਹ ਦੇਣਾ। ਉਸ ਤੋਂ ਬਾਅਦ ਜੀ ਦੰਦ ਪੱਟ ਕੇ ਬ੍ਰਿਜ ਬਣਾਉਂਦੇ ਆ। ਦੋ, ਮੰਨ ਲਓ ਆਪਾਂ ਇਸ ਦੰਦ ਨੂੰ ਰਿਕਵਰ ਕਰਨਾ ਹੈ, ਬ੍ਰਿਜ ਬਣਾਉਣਾ, ਤੇ ਉਹ ਦੋ ਦੰਦਾਂ ਨੂੰ ਨਾਲ ਲੈਂਦੇ ਆ, ਫਿਰ ਤਿੰਨ ਦੰਦਾਂ ਦੇ ਜੁਆਇੰਟ ਕਰਕੇ ਕਰਦੇ ਆ। ਜਿਹੜੇ ਸਾਈਡਾਂ ਦੇ ਜੇ ਦੋ ਦੰਦ ਆਪਣੇ ਸਹੀ ਵੀ ਆ, ਉਹਨਾਂ ਦਾ ਵੀ ਸਾਈਜ਼ ਘਟਾ ਕੇ ਤਾਂ ਉਹ ਕੈਪ ਦਿੰਦੇ ਆ। ਇਸ ਕਰਕੇ ਤੁਸੀਂ ਦੰਦਾਂ ਦੀ ਜਿਹੜੀ ਸਮੱਸਿਆ ਆ, ਉਹ ਤੋਂ ਸਵੇਰੇ ਸ਼ਾਮ ਬਰੱਸ਼ ਕਰੋ। ਰਾਤ ਦਾ ਖਾਣਾ ਖਾਣ ਤੋਂ ਬਾਅਦ ਆਪਣੇ ਦੰਦਾਂ ਦੇ ਵਿੱਚ ਕੁਛ ਵੀ ਨਾ ਫਸਣ ਦਿਓ। ਜੇ ਤੁਸੀਂ ਇੰਨੀ ਗੱਲ ਨੂੰ ਫੋਲੋ ਕਰ ਲਓਗੇ, ਮਤਲਬ ਦਿਨ ਦੇ ਸਮੇਂ ਵੀ ਜੇ ਤੁਸੀਂ ਕੁਛ ਖਾਧਾ ਆ, ਨਾਲ ਤੁਸੀਂ ਕੁੱਲਾ ਕਰ ਲਓ, ਉਸੇ ਸਮੇਂ ਬਾਹਰ ਕੱਢ ਦਿਓ, ਕੁਛ ਵੀ ਨਾ ਫਸਿਆ ਹੋਵੇ ਦੰਦਾਂ ਦੇ ਵਿੱਚ। ਦੋਸਤੋ, ਭਾਵੇਂ ਤੁਸੀਂ ਸਵੇਰੇ ਸ਼ਾਮ ਬਰੱਸ਼ ਨਾ ਵੀ ਕਰੋ, ਸਾਰੀ ਜ਼ਿੰਦਗੀ ਤੁਹਾਡੇ ਦੰਦ ਕਦੀ ਖਰਾਬ ਹੀ ਨਹੀਂ ਹੋਣੇ। ਇਹ ਅਜਮਾਏ ਹੋਏ ਨੁਸਖੇ ਆ, ਅਜਮਾਈਆਂ ਹੋਈਆਂ ਗੱਲਾਂ ਆ। ਸਾਡੀ ਬਾਡੀ ਜਿਹੜੀ ਆ, ਇਹਨੂੰ ਆਪਾਂ ਕਿਵੇਂ ਸਾਂਭ ਕੇ ਰੱਖਣਾ ਆ, ਇਹ ਤਜਰਬੇ ਕੱਢੇ ਹੋਏ ਆ ਤੇ ਹਰ ਕੋਈ ਬੰਦਾ ਕੱਢ ਸਕਦਾ। ਇਹ ਨਹੀਂ ਵੀ ਡਾਕਟਰੀ ਸਿੱਖਣੀ ਪੈਣੀ ਆ। ਹੁਣ ਮੈਂ ਕਿਹੜਾ ਕੋਈ ਡਾਕਟਰ ਆ, ਕੰਮਕਾਰ ਕਰਦੇ ਆ ਬਸ। ਹਰ ਇੱਕ ਚੀਜ਼ ਦੀ ਨੌਲੇਜ ਆਪਾਂ ਰੱਖਾਂਗੇ ਵੀ ਜੋ ਚੀਜ਼ ਅਸੀਂ ਖਾਧੀ ਆ, ਉਹ ਸਾਡੇ ਸਰੀਰ ਤੇ ਕੀ ਅਸਰ ਕਰਦੀ ਆ। ਜੇ ਅਸੀਂ ਸੋਚਿਆ ਹੀ ਨਾ ਵੀ ਜੋ ਅਸੀਂ ਖਾਧਾ ਹੈ, ਉਹਨੇ ਕੀ ਅਸਰ ਕੀਤਾ ਹੈ। ਹੁਣ ਜਿਹੜੀ ਧਰਨ ਦੀ ਸਮੱਸਿਆ ਹੈ, ਤੁਹਾਨੂੰ ਪਤਾ ਜੇ ਇੱਕ ਮਿੰਟ ਹੋ, ਜਿਹੜੀ ਧਰਨ ਦੀ ਸਮੱਸਿਆ ਆ, ਉਹ ਸੱਠ ਪਰਸੈਂਟ ਲੋਕਾਂ ਨੂੰ ਪਤਾ ਕਿਉਂ ਹੋਈ ਆ? ਜਿਨ੍ਹਾਂ ਦਾ ਪੇਟ ਖਰਾਬ ਹੋਇਆ, ਪੇਟ 'ਚ ਗਰਮੀ ਹੋਈ ਆ, ਉਹਨਾਂ ਨੇ ਆਪਣੇ ਬਚਪਨ ਦੇ ਵਿੱਚ ਡਰਾਈ ਫਰੂਟ ਬਹੁਤ ਖਾਧਾ। ਮੇਰੀਆਂ ਖੁਦ ਹੀ ਅਜਮਾਈਆਂ ਹੋਈਆਂ ਚੀਜ਼ਾਂ ਆ ਗੱਲਾਂ ਇਹ। ਤੁਸੀਂ ਆਪਣੀ ਲਾਈਫ ਤੇ ਥੋੜਾ ਬੈਕ ਜਾਓ, ਦੇਖੋ ਵੀ ਤੁਸੀਂ ਕੀ ਡਰਾਈ ਫਰੂਟ ਕਿੱਦਾਂ ਖਾਧਾ, ਹਨਾ। ਹੁਣ ਮੇਰੇ ਜਿਹੜੇ ਧਰਨ ਦੀ ਸਮੱਸਿਆ ਹੋਈ ਸੀ, ਡਰਾਈ ਫਰੂਟ ਖਾਣ ਨਾਲ ਹੋਈ ਸੀ। ਇੱਕ ਜਿਮ ਜਦੋਂ ਜਾਂਦੇ ਸੀ, ਜਿਮ ਜਾ ਕੇ ਉੱਥੇ ਜਿਮ ਲਾਈ ਜਾਣਾ, ਲਾਈ ਜਾਣਾ, ਖੁਰਾਕ ਮਗਰ ਖਾਧੀ ਨਹੀਂ।
ਤੇ ਇਹ ਪੇਟ ਖਰਾਬ ਹੋ ਜਾਂਦਾ। ਤੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ, ਸਵੇਰੇ ਸ਼ਾਮ ਬਰੱਸ਼ ਕਰਕੇ ਸੌਵੋ, ਠੀਕ ਆ? ਤੁਹਾਡੇ ਦੰਦਾਂ ਦੀ ਕਦੇ ਵੀ ਕੋਈ ਸਮੱਸਿਆ ਨਹੀਂ ਹੋਊਗੀ, ਕਦੀ ਵੀ, ਗਾਰੰਟੀ ਆ। ਬਸ ਦੰਦਾਂ 'ਚ ਕਦੇ ਵੀ ਕੋਈ ਖਾਣਾ ਖਾਧਾ, ਕੁੱਲਾ ਕਰ ਲਓ, ਬਸ ਗੱਲ ਖਤਮ। ਸਵੇਰੇ ਸ਼ਾਮ ਬਰੱਸ਼ ਕਰਨਾ ਕਰੋ, ਨਾ ਕਰੋ, ਤੁਹਾਡੀ ਆਪਣੀ ਮਰਜ਼ੀ। ਤੇ ਸੈਂਸੋਡਾਈਨ ਸਭ ਤੋਂ ਬੇਕਾਰ ਆ, ਉਹਦੇ ਨਾਲ ਤੁਹਾਡੀ ਕੋਈ ਝੰਚਨਾਹਟ ਬੰਦ ਨਹੀਂ ਹੋਣੀ, ਪੈਸੇ ਜ਼ਿਆਦੇ ਤੁਹਾਡੇ ਖਰਾਬ ਹੋਣੇ ਆ। ਇਸ ਤੋਂ ਚੰਗਾ ਹਿਮਾਲਿਆ ਦੀ ਕੰਪਲੀਟ ਕੇਅਰ ਟੂਥਪੇਸਟ ਆਉਂਦੀ ਆ ਤੁਹਾਡੇ, ਉਹ ਬਹੁਤ ਦੰਦਾਂ ਦੀ ਹੈਲਪ ਕਰਦੀ, ਆਯੁਰਵੈਦਿਕ ਆ ਉਹ, ਬਹੁਤ ਦੰਦਾਂ ਦੀ ਹੈਲਪ ਕਰਦੀ ਆ। ਤੇ ਬਹੁਤ ਸਾਰੇ ਭੈਣ ਭਰਾ ਅੱਜ ਕੱਲ੍ਹ ਇਹ ਵੀ ਆਪਾਂ ਨੂੰ ਪੁੱਛਦੇ ਆ ਕਿ ਲੀਵਰ ਦੇ ਵਿੱਚ ਸੋਜ ਪੈ ਗਈ ਆ, ਭੁੱਖ ਲੱਗਣੀ ਬੰਦ ਹੋ ਗਈ ਆ, ਉਹਦੇ ਵਾਸਤੇ ਕੋਈ ਨੁਸਖਾ ਦੱਸੋ। ਤਾਂ ਮੈਂ ਤੁਹਾਨੂੰ ਨੁਸਖਾ ਦੱਸੂਗਾ ਥੋੜ੍ਹੇ ਕੁ ਦਿਨਾਂ ਤੱਕ, ਇੱਕ ਜਾਂ ਦੋ ਦਿਨ ਵੇਟ ਕਰੋ। ਬਹੁਤ ਚੰਗੀ ਇੱਕ ਦਵਾ ਹੁੰਦੀ ਆ, ਉਹਦਾ ਸੇਵਨ ਤੁਸੀਂ ਕਰੋਗੇ, ਤੁਹਾਡੇ ਤੁਹਾਨੂੰ ਹੋਰ ਕੁਛ ਵੀ ਲੈਣ ਦੀ ਲੋੜ ਨਹੀਂ ਹੈ। ਬਸ ਘਰ ਦੀਆਂ ਚੀਜ਼ਾਂ, ਹਰੀਆਂ ਚੀਜ਼ਾਂ ਜਿੰਨੀਆਂ, ਪੁਦੀਨੇ ਦਾ ਪੁਦੀਨੇ ਦੀ ਚਟਣੀ, ਪੁਦੀਨੇ ਦਾ ਪਾਣੀ ਪੀ ਲਓ, ਚਟਨੀ ਲੈ ਲਓ ਇਹਦੀ, ਗੋਂਦ ਕਤੀਰਾ ਲੈ ਲਓ, ਠੰਡੀਆਂ ਚੀਜ਼ਾਂ ਜਿੰਨੀਆਂ ਤੁਸੀਂ ਲੈ ਸਕਦੇ ਆ ਤਾਂ ਲਓ। ਜਿਹੜਾ ਉਹ ਟੈਸਟ ਕਰਦੇ ਆ ਨਾ ਲੀਵਰ ਦੇ, ਉਹਦੇ 'ਚ ਸੋਜ ਆ ਜਾਂਦੀ ਆ। ਅੱਛਾ, ਆਪਾਂ ਗੱਲ ਕਰਦੇ ਸੀ ਧਰਨ ਦੀ। ਸੋ ਧਰਨ ਦੀ ਜਿਹੜੀ ਸੱਠ ਪਰਸੈਂਟ ਸਮੱਸਿਆ ਆ, ਉਹ ਡਰਾਈ ਫਰੂਟ, ਗਰਮ ਚੀਜ਼ਾਂ ਖਾਣ ਦੇ ਨਾਲ ਹੁੰਦੀ ਆ। ਮਤਲਬ ਜ਼ਰੂਰੀ ਨਹੀਂ ਡਰਾਈ ਫਰੂਟ, ਹੋਰ ਜਿੰਨੀਆਂ ਗਰਮ ਚੀਜ਼ਾਂ। ਮੰਨ ਲਓ ਤੁਹਾਡਾ ਸਰੀਰ ਗਰਮ ਚੀਜ਼ਾਂ ਨੂੰ ਨਹੀਂ ਪਚਾਉਂਦਾ, ਪਰ ਤੁਸੀਂ ਸਵਾਦ ਸਵਾਦ ਦੇ ਵਿੱਚ ਖਾਈ ਜਾਂਦੇ, ਖਾਈ ਜਾਂਦੇ, ਤੁਹਾਨੂੰ ਉਹਦਾ ਨਤੀਜਾ ਹੁਣ ਨਹੀਂ ਮਿਲਣਾ। ਪੰਜਾਂ ਦਸਾਂ ਸਾਲਾਂ ਤੱਕ ਤੁਹਾਡੇ ਪੇਟ ਦੇ ਵਿੱਚ ਅਜਿਹੇ ਨੁਸਖ ਪੈਣੇ ਆ, ਤੁਸੀਂ ਮੈਂ ਕਿਹਾ ਜਿਹੜੇ ਮਰਜ਼ੀ ਡਾਕਟਰ ਕੋਲ ਚੱਲ ਜਾਓ, ਜਿਹੜੀ ਮਰਜ਼ੀ ਐਮ ਆਰ I ਕਰਾ ਲਓ, ਜਿਹੜੇ ਮਰਜ਼ੀ ਟੈਸਟ ਕਰਵਾ ਲਓ। ਮੈਨੂੰ ਇਕੱਲੇ ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰ ਵੀ ਨੇਪਾਲ, ਬੰਗਲਾਦੇਸ਼, ਪਾਕਿਸਤਾਨ, ਇੰਡੀਆ ਦੇ ਬਹੁਤ ਹਿੱਸਿਆਂ ਦੇ ਵਿੱਚੋਂ ਲੱਖਾਂ ਰੁਪਏ ਲੋਕਾਂ ਨੇ ਖਰਚ ਕਰ ਦਿੱਤੇ, ਲੱਖਾਂ ਰੁਪਏ। ਅਖੇ ਜੀ ਪੇਟ ਦਾ ਨੁਕਸ ਐਸਾ ਪੈ ਗਿਆ ਕਿ ਅਸੀਂ ਡਾਕਟਰ ਕੋਈ ਛੱਡਿਆ ਹੀ ਨਹੀਂ। ਤੇ ਜਿਹੜਾ ਆਪਾਂ ਐਕੂਪ੍ਰੈਸ਼ਰ ਦੱਸਿਆ ਨਾ, ਉਹ ਕਈ ਭੈਣਾਂ ਭਰਾਵਾਂ ਦੀ ਤਾਂ ਵੀਹ ਵੀਹ ਸਾਲ ਦੀ ਸਮੱਸਿਆ ਸੀ, ਉਹ ਦੱਬਣ ਦੇ ਨਾਲ ਹੀ ਠੀਕ ਹੋ ਗਿਆ। ਜਦ ਕਿ ਆਪਾਂ ਕਿਹਾ ਸੀ ਜੇ ਛੇ ਮਹੀਨੇ ਜਾਂ ਇੱਕ ਸਾਲ ਦੀ ਤੁਹਾਡੀ ਧਰਨ ਦੀ ਸਮੱਸਿਆ ਹੈ, ਤੁਸੀਂ ਇਹਨੂੰ ਦੱਬੋ, ਇਹਨੂੰ ਜ਼ੋਰ ਜ਼ੋਰ ਨਾਲ ਦੱਬੋ, ਤੁਹਾਡੇ ਕਰੰਟ ਨਿਕਲੇ ਇੱਥੋਂ, ਮੈਂ ਕਿਹਾ ਜੀ ਤੁਹਾਡੀਆਂ ਚੀਕਾਂ ਪੈਣ, ਇੰਨੀ ਜ਼ੋਰ ਨਾਲ ਦੱਬੋ। ਇਹ ਦੋ ਜਾਂ ਤਿੰਨਾਂ ਦਿਨਾਂ ਦੇ ਬਾਅਦ ਐਕਟੀਵੇਟ ਹੋ ਜਾਂਦੇ ਆਪਣੇ ਪੁਆਇੰਟ, ਤੇ ਉਹ ਧਰਨ ਧੁਰਨ, ਗੈਸ ਗੂਸ ਸਭ ਕੁਝ ਆਪਣੇ ਆਪ ਟਿਕਾਣੇ ਹੋ ਜਾਂਦਾ। ਤੁਹਾਨੂੰ ਹੋਰ ਕੁਝ ਵੀ ਕਰਨ ਦੀ ਲੋੜ ਨਹੀਂ। ਤੇ ਦਹੀਂ ਵਾਲਾ ਨੁਸਖਾ ਤਾਂ ਮਾਲਕ ਦੀ ਕਿਰਪਾ ਦੇ ਨਾਲ ਇੰਨਾ ਵਧੀਆ ਉਹ ਤੁਸੀਂ ਬਣਾਓ, ਆਪਣੇ YouTube ਤੇ ਜਾ ਕੇ ਵੀ ਦੇਖੋ, Parmeet's World search ਕਰ ਲਓ, ਨਹੀਂ ਤਾਂ ਆਪਾਂ ਇੱਧਰ ਵੀ ਸ਼ਾਇਦ ਨੁਸਖਾ ਪਾਇਆ ਹੋਇਆ ਆ Facebook ਤੇ, ਉਹ ਜਾ ਕੇ ਤੁਸੀਂ ਟਰਾਈ ਕਰੋ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਸੋ ਆਪਾਂ ਤੰਦਰੁਸਤ ਕਿਵੇਂ ਰਹਿਣਾ ਆ, ਅੱਜ ਦੀ ਜੋ ਇਹ ਵੀਡੀਓ ਸੀਗੀ ਇਹਦੇ ਵਿੱਚ ਆਪਾਂ ਇਹ ਦੱਸਣਾ ਸੀ ਕਿ ਜੋ ਦੰਦਾਂ ਨੂੰ ਜਿਹੜੀ ਇਨਫੈਕਸ਼ਨ ਹੋ ਗਈ ਹੈ, ਬਿਮਾਰੀ ਹੋ ਗਈ ਹੈ, ਇਹਨੂੰ ਆਪਾਂ ਕਿਵੇਂ ਸੈੱਟ ਕਰਨਾ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਹੋਰ ਭੈਣਾਂ ਤੇ ਭਰਾਵਾਂ ਦੇ ਵਿੱਚ ਸ਼ੇਅਰ ਕਰਨਾ ਜੀ। ਤੇ ਉਮੀਦ ਕਰਦਾ ਹਾਂ ਕਿ ਜਿੰਨੇ ਨੁਸਖੇ ਆਪਾਂ ਦੱਸਦੇ ਹਾਂ ਉਹ ਤੁਹਾਡੇ ਵਾਸਤੇ ਫਾਇਦੇਮੰਦ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।